ਉਹਨੂੰ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਥੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟਰ ਮੇਰੇ ਕੋਲੇ ਰੀਅਲ ਏਸਟੇਟ ਵਾਲੇ ਜਿਨ੍ਹਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲ ਕਰੋੜ ਰੁਪਏ ਭੇਜ ਸਾਡੇ ਕੋਲ 2 ਕਰੋੜ ਰੁਪਏ ਭੇਜ ਐਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਫੇ ਗੈਂਗਸਟਰ ਬਣੇ ਫਿਰਦੇ ਆ ਇੱਥੇ ਮੈਨੂੰ ਪਤਾ ਹੈ ਇੱਥੇ ਬੀਐਫਸੀ ਸੀ ਤੁਹਾਡੇ ਜਵਾਲ ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਫਸਰ ਇਹ ਨਹੀਂ ਆਮ ਉਹਨੇ ਖੇਰ ਦੇ ਦੇ ਜਿੰਨੇ ਵਪਾਰੀਏ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ ਜੋ ਕਰ ਸਕਦੇ ਸੀ ਜੋ ਦਾ ਵਾਅਦਾ ਕਰਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਐ ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ ਪਰ ਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਐ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਯਾ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਉੱਠ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਫਿਰ ਤੋਂ ਪਰਿਕ੍ਰਿਤੀ ਜਾਊਗੀ ਤਾਂ ਜਿਹੜੇ-ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ ਕਿਉਂਕਿ ਅਜੇ ਨਾਲ ਸਾਰ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਅਲ ਮਕਬੂਜ਼ ਵਰੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਬਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵੇਚ ਲਾ ਦਿਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦੇਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਰਾ ਕੁਝ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮਾ ਜਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਈ ਗਲਤ ਹੋਊਗਾ ਉਹ ਸਾਰਾ ਕੁਝ ਉਹ ਜਵਾਬਦੇਹੀ ਹੋਣਗੇ